ਅੱਜ ਦੀ ਕਹਾਣੀ ਬਹੁਤ ਹੀ ਅਨੋਖੀ ਕਹਾਣੀ ਹੋਣ ਜਾ ਰਹੀ ਹੈ। ਇਹ ਕਹਾਣੀ ਦੱਸੇਗੀ ਕਿ ਪਿਆਰ ਚ ਕਿੰਨੀ ਕਿ ਤਾਕਤ ਹੁੰਦੀ ਹੈ ਤੇ ਪਿਆਰ ਜਿਹੜਾ ਸੱਚਾ ਹੁੰਦਾ ਹੈ ਉਹ ਬੰਦੇ ਦੀ ਜ਼ਿੰਦਗੀ ਦੇ ਵਿੱਚ ਕਿੰਨੀ ਤਬਦੀਲੀ ਲਿਆ ਸਕਦਾ ਹੈ। ਬੰਦਾ ਪਿਆਰ ਲੱਭਦਾ ਲੱਭਦਾ ਕਿਤੇ ਨਾ ਕਿਤੇ ਗਵਾਚ ਜਾਂਦਾ ਤੇ ਪਿਆਰ ਨੂੰ ਇਹ ਨਹੀਂ ਪਤਾ ਲੱਗਦਾ ਉਹਨੂੰ ਕਿ ਉਹਦਾ ਸੱਚਾ ਪਿਆਰ ਕਿਹੜਾ ਹੁੰਦਾ ਹੈ। ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹ ਨੇ ਪ੍ਰਿੰਸ ਤੇ ਭਾਵਨਾ ਜੀ ਇਨਾਂ ਦੀ ਕਹਾਣੀ ਦੀ ਪਿਆਰ ਦੀ ਜਿਹੜੀ ਕਹਾਣੀ ਆ ਉਹ ਅੱਜ ਤੁਹਾਨੂੰ ਅਸੀਂ ਦੱਸਾਂਗੇ ਪ੍ਰਿੰਸ ਹੁਣੇ ਦੱਸ ਦਿਆ ਕਿ ਇਹਨਾਂ ਦਾ ਮੁਹੱਬਤ ਪਹਿਲਾਂ ਕਿਸੇ ਹੋਰ ਕੁੜੀ ਦੇ ਨਾਲ ਸੀ ਤੇ ਇਸ ਕਰਕੇ ਉਹ ਇਹਨਾਂ ਦੀ ਮੁਹੱਬਤ ਪਰਵਾਨ ਨਹੀਂ ਚੜ ਪਾਈ ਇਹ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨ ਲੱਗੇ ਗਲਤ ਕੰਮਾਂ ਵਿੱਚ ਜਾਣ ਦੀ ਕੋਸ਼ਿਸ਼ ਕਰਨ ਲੱਗੇ ਪਰ ਇਹਨਾਂ ਨੂੰ ਇਸ ਜਿਹੜੀ ਕੁੜੀ ਹੈ ਭਾਵਨਾ ਇਹ ਜਦੋਂ ਮਿਲਦੀ ਹੈ ਤਾਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਬਦਲਾ ਆ ਜਾਂਦੇ ਆ। ਇਸ ਕਹਾਣੀ ਇੰਨੀ ਅਨੋਖੀ ਨਹੀਂ ਇੱਥੇ ਹੀ ਨਹੀਂ ਗੱਲ ਮੁੱਕਦੀ। ਇਹ ਕਹਾਣੀ ਦੀ ਸਭ ਤੋਂ ਵਿਲੱਖਣਤਾ ਇਹ ਹੈ ਕਿ ਭਾਵਨਾ ਦੀ ਜਿਹੜੀ ਹਾਈਟ ਹੈ ਕਦ ਹੈ ਉਹ ਬਹੁਤ ਘੱਟ ਹੈ ਤੇ ਮੁੰਡੇ ਦਾ ਕਦ ਲਗਭਗ 6 ਫੁੱਟ ਦੇ ਕਰੀਬ ਹੈ ਤੇ ਭਾਵਨਾ ਦਾ ਜਿਹੜਾ ਕਦ ਉਹ 4 ਕੁ ਫੁੱਟ ਦੇ ਕਰੀਬ ਹੈ। ਦੋਨੇ ਸ਼ਾਦੀ.com ਤੇ ਮਿਲਦੇ ਆ। ਤੇ ਪਿਆਰ ਹੁੰਦਾ ਵਿਆਹ ਹੁੰਦਾ ਤੇ ਇਸ ਤੋਂ ਬਾਅਦ ਦੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਕੀ ਮੁਸ਼ਕਲਾਂ ਆਉਂਦੀਆਂ ਤੇ ਕੀ ਕੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹਸੀਨ ਪਾਲਾਏ ਇਹ ਸਾਰੀ ਕਹਾਣੀ ਅੱਜ ਤੁਹਾਨੂੰ ਸੁਣਾਵਾਂਗੇ ਅਨੋਖੀ ਪਿਆਰ ਕਹਾਣੀ ਜੇਕਰ ਤੁਹਾਨੂੰ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਕਰਿਓ ਜੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇ ਤੇ ਇੱਕ ਕਮੈਂਟ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਜ਼ਰੂਰ ਕਰਿਓ ਜੇ ਸਸੀ ਕਾਲ ਜੀ ਸਸੀ ਕਾਲ ਜੀ ਰਾਧਾ ਰਾਦੇ ਜੀ ਸਵਾਗਤ ਹੈ ਤੁਹਾਡਾ ਚੈਨਲ ਤੇ ਸਾਡੇ। ਥੈਂਕ ਯੂ ਵੀਰ। ਸਭ ਸੂਤ ਠੀਕ ਹੈ। ਹਾਂਜੀ ਬਹੁਤ ਵਧੀਆ ਇਧਰ ਠੀਕ ਹੋ ਜੀ। ਬਹੁਤ ਵਧੀਆ ਬਹੁਤ ਵਧੀਆ। ਅੱਜ ਜੇ ਆਪਾਂ ਗੱਲ ਕਰੀਏ ਤੁਹਾਡੇ ਰਿਸ਼ਤੇ ਦੀ। ਹਾਂਜੀ। ਕਿਵੇਂ ਮਿਲੇ ਤੁਸੀਂ ਇੱਕ ਦੂਜੇ ਦੇ ਨਾਲ? ਜਰ ਸਰ ਕੋਈ ਵੀ ਆਪ ਇਨਸਾਨ ਉਹ ਆਪਣੀ ਜ਼ਿੰਦਗੀ ਚ ਇੱਕ 파ਟਨ ਚੁੰਦਾ ਈ ਚੁੰਦਾ। ਹਮਮ। ਕਿ ਲਾਈਫ ਟਾਈਮ ਤੱਕ ਮੇਰਾ ਸਾਥ ਦੇਵੇ। ਹਮਮ। ਤੇ ਮੈਨੂੰ ਵੀ ਇਦਾਂ ਕੁਛ ਇਹ ਮਿਲੀ। ਹਮਮ। ਮੇਰੀ ਵਾਈਫ ਮੈਂ ਜਾਂਦਾ ਸੀਗਾ ਕਿ ਪੂਰੀ ਜ਼ਿੰਦਗੀ ਮੇਰੇ ਸਾਥ ਦੇਵੇ ਮੈਂ ਫਸਟ ਟਾਈਮ ਇੱਕ ਕੁੜੀ ਨੂੰ ਲਵ ਕੀਤਾ ਸੀਗਾ ਬਿਜ਼ਨਸ 'ਚ ਇੰਨਾ ਬਿਜੀ ਸੀ ਕਿ ਕਦੇ ਧਿਆਨ ਹੀ ਨਹੀਂ ਦਿੱਤਾ ਸੀ ਬਸ ਉਹ ਕੁਦਰਤ ਵੱਲੋਂ ਮੈਨੂੰ ਮਿਲ ਗਈ ਸੀ ਤੇ ਉਹ ਰੱਬ ਦੀ ਕਿਰਪਾ ਸੀ ਜਾਂ ਮੰਨ ਲਓ ਕਿ ਬੇਕਦਰੀ ਜੋ ਕਿ ਉਹ ਮੈਨੂੰ ਮਿਲ ਨਹੀਂ ਸਕੇ ਉਸ ਤੋਂ ਬਾਅਦ ਕੀ ਮੈਂ ਗਿਆ ਸੀ ਅੱਧੀ ਜ਼ਿੰਦਗੀ ਬਰਬਾਦ ਕਰਨਾਂ ਜੋ ਸਾਡਾ ਬ੍ਰੇਕਅਪ ਹੋਇਆ ਸੀ ਉਹਦੇ ਪੇਰੈਂਟਸ ਮੰਨੇ ਨਹੀਂ ਸੀ ਹੂੰ ਸਹੀ ਮੈਨੇ ਤਾਂ ਹੂੰ ਉਹਦੇ ਪੇਰੈਂਟਸ ਮੰਨੇ ਨਹੀਂ ਸੀ ਬਿਲਕੁਲ ਵੀ ਉਹ ਕੁੜੀ ਨੇ ਮੇਰਾ ਸਾਥ ਬਹੁਤ ਦਿੱਤਾ ਸੀ ਪੇਰੈਂਟਸ ਨਹੀਂ ਮੰਨੇ ਸੀ ਹੋਂਦੇ ਤੇ ਉਹ ਆਦੇ ਪੇਰੈਂਟਸ ਨੂੰ ਬਹੁਤ ਲਵ ਕਰਦੀ ਸੀ ਹੂੰ ਕਹਿੰਦੀ ਜੋ ਮਾਪਿਓ ਕਹਿਣਗੇ ਮੈਂ ਉਦਾਂ ਕਰੂਗੀ ਮੈਂ ਕਿਹਾ ਤੂੰ ਕੋਈ ਗੱਲ ਨਹੀਂ ਖੁਸ਼ ਰਹਿ ਆਪਦੀ ਜ਼ਿੰਦਗੀ ਚ ਹੂੰ ਕੋਈ ਗੱਲ ਨਹੀਂ ਤੇ ਕੋਈ ਵੀ ਮੁੰਡਾ ਹੁੰਦਾ ਜਦੋਂ ਉਹ ਨਸ਼ੇ ਕਰਦਾ ਵੀਰੇ ਹੂੰ ਜਾਂ ਉਹ ਆਤਮ ਹੱਤਿਆ ਕਰਦਾ ਪਿਆਰ ਚ ਇਦਾਂ ਹੀ ਹੁੰਦਾ ਨਾ ਅਕਸਰ ਧੋਖਾ ਹੀ ਹੁੰਦਾ ਜੋ ਕਿ ਚੰਗੀ ਗੱਲ ਨਹੀਂ ਹਾਂ ਜੋ ਕਿ ਚੰਗੀ ਗੱਲ ਨਹੀਂ ਪਰ ਇੱਕ ਮੈਂ ਦੇਖਿਆ ਮੇਰੇ ਪੇਰੈਂਟਸ ਕੰਨੀ ਹਾਂ ਨਾ ਵੀ ਇਹਨਾਂ ਦੀ ਵੀ ਜ਼ਿੰਦਗੀ ਆ ਇਹਨਾਂ ਨੂੰ ਵੀ ਕੋਈ ਸਹਾਰਾ ਹੋਣਾ ਚਾਹੀਦਾ ਮੈਂ ਕਹਿੰਨੀ ਮੈਂ ਮੈਰਿਜ ਕਰਵਾਉਂਗਾ ਤੇ ਮੈਂ ਸ਼ਾਦੀ.com ਚਲਾਇਆ ਉੱਥੋਂ ਵੀਰੇ ਮੈਨੂੰ ਇਹ ਮੇਰੀ ਵਾਈਫ ਮਿਲੀ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਇਹਨਾਂ ਦੇ ਮੰਮੀ ਨਾਲ ਮੇਰੀ ਮਾਤਾ ਜੀ ਦਾ ਸੁਆਬ ਬਹੁਤ ਚੰਗਾ ਹੈ ਲੜਾਕੂ ਬੋਤ ਨੇ ਪਰ ਸੁਆਪ ਬੋਤ ਦਿਲ ਦੇ ਮਾੜੇ ਨਹੀਂ ਤੇ ਉਹਨਾਂ ਨਾਲ ਗੱਲਬਾਤ ਕੀਤੀ ਵੀ ਅਸੀਂ ਸਾਨੂੰ ਕੁੜੀ ਪਸੰਦ ਹੈਗੀ ਆ ਉਹ ਕਹਿੰਦੇ ਤੁਸੀਂ ਆ ਜਾਓ ਜਲੰਧਰ ਆ ਜਾਓ ਤੇ ਦੇਖ ਲੈਣੇ ਆ ਅੱਛਾ ਜਲੰਧਰ ਤੋਂ ਆ ਹਾਂਜੀ ਇਹ ਮੇਰੀ ਵਾਈਫ ਜਲੰਧਰ ਤੋਂ ਮੈਂ ਜੱਤੋਂ ਤੋਂ ਮੇਰੀ ਵਾਈਫ ਜਲੰਧਰ ਤੋਂ ਤੇ ਅਸੀਂ ਗਏ ਗੱਲਬਾਤ ਕੀਤੀ ਫਿਰ ਉਹ ਸਾਡੇ ਕੋਲੇ ਘਰੇ ਆਏ ਘਰ-ਬਾਰ ਦੇਖਿਆ ਸਾਡਾ ਨੇਚਰ ਦੇਖਿਆ ਮੈਨੂੰ ਦੇਖ ਕੇ ਸਾਰ ਕੁੜੀ ਪਸੰਦ ਆ ਗਈ ਹਾਂ ਇਹਨਾਂ ਨੇ ਮੈਨੂੰ ਪੁੱਛਿਆ ਵੀ ਸੀ ਕਹਿੰਦੇ ਕੋਈ ਦਿੱਕਤ ਆ ਪਰੇਸ਼ਾਨੀ ਤਾਂ ਨਹੀਂ ਹਾਈਟ ਤੋਂ ਮੈਂ ਉਹਨਾਂ ਨੂੰ ਇੱਕ ਹੀ ਗੱਲ ਆਖੀ ਮੈਂ ਕਿ ਤੇਰੇ ਅੰਗ ਪੈਰ ਚੱਲਦੇ ਆ ਨਾ ਤੂੰ ਸਹੀ ਆ ਨਾ ਮੈਂ ਕਿ ਮੈਨੂੰ ਕੋਈ ਕੰਮ ਤੋਂ ਮਤਲਬ ਨਹੀਂ ਕੋਈ ਸੋਨੇ ਪੰਤੋਂ ਨਹੀਂ ਮੈਂ ਕਿ ਮੇਰੇ ਮਾਪ ਨੂੰ ਰੋਟੀ ਦੇਈ ਜਾਈ ਬਸ ਮੈਨੂੰ ਤੂੰ ਪਸੰਦ ਓਕੇ ਜੀ ਇਹਨਾਂ ਨੂੰ ਇਹੀ ਗੱਲ ਮੇਰੀ ਪਸੰਦ ਲੱਗੀ ਹਾਈਟ ਤੋਂ ਮੈਨੂੰ ਕੋਈ ਪ੍ਰੋਬਲਮ ਨਹੀਂ ਤੇ ਉਦੋਂ ਆ ਸਾਡੀ ਮੈਰਿਜ ਹੋਗੀ ਜੀ ਪਵਨਾ ਜੀ ਤੁਸੀਂ shaadi.com ਤੇ ਮਿਲੇ ਇਹਨਾਂ ਨੂੰ ਕੀ ਖਾਸ ਲੱਗਿਆ ਸ਼ੁਰੂਆਤ ਦੇ ਵਿੱਚ ਕੁਝ ਨਹੀਂ ਸਿੰਪਲ ਲੱਗਿਆ ਇਸਕਾ ਕੀ ਮੂਦੀ ਲੱਗਿਆ ਜਾਨਾ ਅੱਜ ਕੱਲ ਮੁੰਡੇ ਸਟਾਈਲਿਸ਼ ਤਰੀਕੇ ਨਾਲ ਆਉਂਦੇ ਹਰ ਕੋਈ ਸਟਾਈਲਿਸ਼ ਤਰੀਕੇ ਨਾਲ ਹੈ ਸਿੰਪਲ ਬਿਲਕੁਲ ਸਿੰਪਲ ਤਰੀਕੇ ਨਾਲ ਆਏ ਸੀਗੇ ਪੈਂਟਸ ਬੜੇ ਸਿੰਪਲ ਤਰੀਕੇ ਨਾਲ ਆਏ ਸੀ ਸੋ ਫੈਮਿਲੀ ਵਧੀਆ ਲੱਗੀ ਸਿੰਪਲ ਹੈ ਸੋਬਰ ਹੈ ਇਸਕਾ ਕਿਹਸਾ ਨੂੰ ਮਦੀ ਲੱਗਿਆ ਜਦੋਂ ਆਪਾਂ ਗੱਲ ਕਰਦੇ ਹਾਂ ਸੋਸ਼ਲ ਸਾਈਟਸ ਦੀ ਹਾਂਜੀ shaadi.com ਇੱਕ ਸੋਸ਼ਲ ਸਾਈਟ ਹੈ ਜਿਸ ਨੂੰ ਚਲੋ ਪੇਡ ਹੈ ਪੇਡ ਹੈਗੀ ਬਹੁਤ ਸਾਰੇ ਰਿਸ਼ਤੇ ਸ਼ਾਇਦ ਜੋੜੇ ਵੀ ਹੋਣੇ ਹਨ ਤੁਸੀਂ ਕੀ ਲੱਗਦਾ ਵੀ ਇਸ ਤੇ ਭਰੋਸਾ ਕੀਤਾ ਜਾ ਸਕਦਾ ਇੰਨੀ ਦੂਰ ਦੂਰ ਬੈਠੇ ਬੰਦਿਆਂ ਤੇ shaadi.com ਦੇ ਹਿਸਾਬ ਨਾਲ ਆਪਾਂ ਸੋਸ਼ਲ ਸਾਈਟ ਦੇ ਹਿਸਾਬ ਨਾਲ ਵੇਖੀਏ ਤਾਂ ਭਰੋਸਾ ਤਾਂ ਨਹੀਂ ਕੀਤਾ ਜਾ ਸਕਦਾ ਪਰ ਇੱਕ ਨੀ ਸਰ ਇੱਕ ਮਿੰਟ ਪੰਜੇ ਮਲਾ ਇੱਕ ਬਰਾਬਰ ਨਹੀਂ ਜੀ ਜੇ ਦੁਨੀਆ 'ਚ ਮਾੜੇ ਆ ਤਾਂ ਚੰਗੇ ਵੀ ਆ ਜੀ ਵਿਸ਼ਵਾਸ ਤਾਂ ਕਰਨਾ ਪੈਣਾ ਨਹੀਂ ਇਹ ਸਵਾਲ ਤੁਹਾਨੂੰ ਦੋਹਾਂ ਨੂੰ ਹੈ ਹਾਂ ਮਤਲਬ ਦੋਹਾਂ ਨੂੰ ਹੈ ਕਿਉਂਕਿ ਆਪਾਂ ਇੱਕ ਐਸੇ ਨਹੀਂ ਮੇਰੀ ਵਾਇਫ ਨੂੰ ਵੀ ਇਹ ਕਹਿ ਰਹੀ ਕਿ ਪੰਜੇ ਉਂਗਲਾ ਇੱਕ ਬਰਾਬਰ ਨਹੀਂ ਹੈ ਨਾ ਪਰੋਸਾ ਤਾਂ ਕਰਨਾ ਪੈਣਾ ਸੀ ਕਿ ਸੋ ਇਹਨਾਂ ਨੇ ਮੇਰੇ ਤੇ ਪਰੋਸਾ ਕੀਤਾ ਜੀ ਨਹੀਂ ਉਹ ਚਲੋ ਉਹ ਗੱਲ ਅਲੱਗ ਹੈ ਤੁਸੀਂ ਕਿਵੇਂ ਫਿਰ ਇਹਨਾਂ ਨੂੰ ਜਦੋਂ ਪਹਿਲਾਂ ਤੁਸੀਂ ਹੁਣ ਹੋਣਾ ਹੀ ਆ ਜਿਵੇਂ ਆਪਾਂ ਫੇਸਬੁੱਕ ਤੇ ਕਿਸੇ ਨੂੰ ਫਰੈਂਡ ਰਿਕਵੈਸਟ ਭੇਜਦੇ ਐ ਐਸਾ ਹੀ ਹੋਊਗਾ ਨਹੀਂ ਨਹੀਂ ਹਾਂਜੀ ਐਡਾ ਕੁਛ ਨਹੀਂਗਾ ਮੈਂ ਇਹ ਗੱਲ ਨਹੀਂ ਕੀਤੀ ਸੀ ਇਹਨਾਂ ਨਾਲ ਅੱਛਾ ਮੇਰੀ ਮੰਮੀ ਨੇ ਕਰਕੇ ਸੀ ਮੰਮੀ ਚਲਾਉਂਦੇ ਸੀ ਫੇਸਬੁੱਕ ਅੱਛਾ ਮਦਰ ਸੋਸ਼ਲ ਸਾਈਟ ਸੀ ਜਿਹੜੀ ਤੁਹਾਡੀ ਆਈਡੀ ਉਹ ਤੁਹਾਡੇ ਮੇਰੀ ਆਈਡੀ ਮੇਰੇ ਮਦਰ ਚਲਾਉਂਦੇ ਸੀ ਇਹ ਬਟ ਮੈਂ ਇਹਨਾਂ ਨਾਲ ਸਿਰਫ ਗੱਲ ਨਹੀਂ ਕੀਤੀ ਇਹਨਾਂ ਕੋਲ ਤਾਂ ਫੋਨ ਵੀ ਨਹੀਂ ਸੀ ਸਰ ਹਾਂਜੀ ਅੱਛਾ ਹਾਂ ਬਿਲਕੁਲ ਫੋਨ ਤਾਂ ਬਿਲਕੁਲ ਵੀ ਨਹੀਂ ਸੀ ਇਹਨਾਂ ਕੋਲੇ ਪੈਨਸਾ ਕੋਲੇ ਸੀ ਹੁਣ ਵੀ ਫੋਨ ਮੇਰਾ ਆਪਣਾ ਖੁੱਦ ਦਾ ਨਹੀਂ ਮੇਰੀ ਮੰਮੀ ਦਾ ਹੀ ਫੋਨ ਹੈਗਾ ਉਹ ਹੂੰ ਔਰ ਨਾ ਦਾ ਹੀ ਫੋਨ ਚਲਾਉਂਦੀ ਹੈ ਹਜੇ ਵੀ ਹੂੰ ਤੇ ਉਹਨਾਂ ਨਾਲ ਹੀ ਗੱਲ ਕੀਤੀ ਸੀ ਤੁਹਾਨੂੰ ਜਦੋਂ ਇਹ ਮਿਲਦੇ ਆ ਤੁਹਾਨੂੰ ਦੱਸਦੇ ਆ ਵੀ ਮੈਨੂੰ ਤੁਹਾਡੀ ਹਾਈਟ ਤੋਂ ਕੋਈ ਦਿੱਕਤ ਨਹੀਂ ਤੁਹਾਡੇ ਜਿਵੇਂ ਇਹਨਾਂ ਨੇ ਕਿਹਾ ਵੀ ਮੈਨੂੰ ਤੁਹਾਡੇ ਕਿਸੇ ਵੀ ਚੀਜ਼ ਸਰੀਰਕ ਬਣਤਰ ਤੋਂ ਦਿੱਕਤ ਨਹੀਂ ਤੁਹਾਡੇ ਤੁਹਾਡਾ ਨੇਚਰ ਚਾਹੀਦਾ ਤੁਹਾਨੂੰ ਕਿਵੇਂ ਲੱਗਿਆ ਕਿਉਂਕਿ ਜਦੋਂ ਕਿਸੇ 'ਚ ਕੋਈ ਜਿਵੇਂ ਹਾਈਟ ਘੱਟ ਹੁੰਦੀ ਹੈ ਜਾਂ ਕਿਸੇ 'ਚ ਕੋਈ ਸਰੀਰਕ ਕਮੀ ਹੁੰਦੀ ਹੈ ਉਹ ਉਹਨੂੰ ਪੂਰੀ ਦੁਨੀਆ ਬਹੁਤ ਟੀਜ਼ ਕਰਦੀ ਹੈ ਬਦਕਾਦੀ ਹੈ ਆਪਣੇ ਦੇ ਹੋਣਾ ਚਾਹੀਦਾ ਹੈ ਕਿ ਹਾਂ ਆਪਾਂ ਠੀਕੇ ਜਦ ਸੜਕਾ ਹੋਣਾ ਰਹੇਗਾ ਵਾ ਸੜਕੋ ਹੈਗਾ ਕਿ ਹਾਂ ਆਪਾਂ ਕੁਝ ਕਰ ਸਕਦੇਗੇ ਤੇ ਕਾਤੋਂ ਆਪਾਂ ਕਰਨਾ ਕਿ ਹਾਂ ਵੀ ਨਹੀਂ ਇਹਨਾਂ ਨੂੰ ਮੈਨੂੰ ਸਭ ਇੱਕ ਵਾਰ ਗੱਲ ਵਧੀਆ ਲੱਗੀ ਕਿਉਂਕਿ ਇਹਨਾਂ ਦੇ ਪੇਰੈਂਟਸ ਨੇ ਵੀ ਇੱਕ ਵਾਰ ਵੀ ਨਹੀਂ ਬੋਲਿਆ ਕਿ ਹਾਈਟ ਛੋਟੀ ਆ ਕਈ ਹੁੰਦੇ ਨੇ ਕਿ ਹਾਈਟ ਛੋਟੀ ਦੇ ਬੋਲ ਦਿੰਦੇ ਕਿ ਇਹਨੇ ਛੋਟੀ ਹਾਈਟ ਦੀ ਕੁੜੀ ਆ ਆਪਾਂ ਕਾਤੋਂ ਲਈਏ ਸਾਡਾ ਮੁੰਡਾ ਐਡਾ ਲੰਬਾ ਹੈਗਾ ਵਾ ਤੇ ਇਹ ਗੱਲ ਸਭ ਤੋਂ ਵਧੀਆ ਲੱਗੀ ਕਿ ਬੇਨਿੰਸ ਨੂੰ ਕੋਈ ਦਿੱਕਤ ਨਹੀਂ ਇਹਨਾਂ ਨੂੰ ਕੋਈ ਦਿੱਕਤ ਨਹੀਂ ਨਾਲ ਇਹ ਚੱਲਦੇ ਤੁਰਦੇ ਫਿਰਦੇ ਗਿਆ ਇਹਨਾਂ ਨੂੰ ਕੋਈ ਦਿੱਕਤ ਨਹੀਂ ਹੁੰਦੀ ਕਈਆਂ ਨੂੰ ਸ਼ਰਮ ਆਂਦੀ ਹੁੰਦੀ ਤੁਰਨ ਲੱਗੇ ਕਿ ਛੋਟੀ ਐਟ ਦੀ ਕੁੜੀ ਨੂੰ ਨਾਲ ਲੈ ਕੇ ਜਾਂਦੇ ਪਏ ਆਪਾਂ ਇਹਨਾਂ ਨੂੰ ਕੋਈ ਦਿੱਕਤ ਨਹੀਂ ਲੱਗਿਆ ਕਦੇ ਨਹੀਂ ਮੈਨੂੰ ਬਹੁਤ ਫੀਲ ਹੁੰਦਾ ਜੀ ਬਹੁਤ ਖੁਸ਼ੀ ਹੁੰਦੀ ਆ ਹੂੰ ਕੀ ਮੇਰੇ ਨਾਲ ਆ ਕਿ ਦੁਨੀਆ ਪੂਰੀ ਦੁਨੀਆ ਮੈਨੂੰ ਦੇਖ ਰਹੀ ਆ ਕਦੇ ਤੁਸੀਂ ਵੀ ਸਾਡੇ ਨਾਲ ਚੱਲ ਕੇ ਦੇਖਿਓ ਮਾਰਕੀਟ ਜਾਂ ਕਿਤੇ ਬਾਜ਼ਾਰ 'ਚ ਹਨਾ ਤਾਂ ਲੋਕੀ ਸਾਨੂੰ ਦੇਖਦੇ ਨੇ ਤਾਂ ਮੈਨੂੰ ਇਹ ਚ ਵਧੀਆ ਲੱਗਦੀ ਆ ਕੋਈ ਐਟੀਟਿਊਡ ਨਹੀਂ ਇਹ ਚ ਦਾ ਮੈਨੂੰ ਕੋਈ ਮੈਨੂੰ ਦਿੱਕਤ ਪ੍ਰੋਬਲਮ ਨਹੀਂ ਕਿ ਸਾਨੂੰ ਕਾਹਤੋਂ ਦੇਖ ਰਹੇ ਨੇ ਜਾਂ ਮੇਰੀ ਵਾਈਫ ਅੱਧੀ ਹਾਈਟ ਛੋਟੀ ਆ ਤਾਂ ਕਰਕੇ ਨਾ ਮੈਨੂੰ ਖੁਸ਼ੀ ਆ ਕਿ ਸਾਨੂੰ ਦੇਖ ਰਹੇ ਨੇ ਹਨਾ ਇੱਕ ਅਨੋਖਾ ਬੰਦਾ ਕਦੇ ਇਤਨੀ ਕਮੈਂਟ ਪਾਸਤਾ ਨਹੀਂ ਹੋਇਆ ਰਸਤੇ 'ਚ ਜਾਂਦੇ ਆ ਤਾਂ ਵੀ ਕੋਈ ਹੋਏ ਹੁਣ ਜਿਹੜੇ ਤੁਹਾਨੂੰ ਸੁਣੇ ਹੁੰਦੇ ਨਹੀਂ ਨਹੀਂ ਸਰ ਕਮੈਂਟ ਕੋਈ ਨਹੀਂ ਪਰ ਅੱਜ ਤੱਕ ਜਿੰਨੇ ਵੀ ਮਿਲੇ ਆ ਸਾਰਿਆਂ ਨੇ ਸ਼ਾਬਾਸ਼ ਹੀ ਦਿੱਤੀ ਹੂੰ ਹੂੰ ਕਿਸੇ ਨੇ ਕੋਈ ਗਲਤ ਕਮੈਂਟ ਨਹੀਂ ਕੀਤਾ ਆ ਸਾਡੀ ਵੀਡੀਓ 'ਚ 100 'ਚ ਅਜ ਐਨਾ ਮੰਨ ਲਓ ਜੀ 5 ਇੱਕ ਹੈਗੇ ਆ ਜੋ ਗਲਤ ਕਮੈਂਟ ਕਰਦੇ ਨੇ ਕੋਈ ਸਾਨੂੰ ਕੋਈ ਪ੍ਰੋਬਲਮ ਨਹੀਂ ਜੀ ਕਿਉਂਕਿ ਰਾਹ ਜਾਂਦੇ ਕੁੱਤੇ ਤਾਂ ਭੌਂਕਦੇ ਹੁੰਦੇ ਨੇ ਹਾਂ ਨਾ ਜੀ ਇਹ ਇਹ ਦਿਲ ਬਹੁਤ ਇਹਨਾਂ ਦਿਲ ਕਿਸੇ ਕਿਸੇ ਨੂੰ ਦਿੰਦਾ ਰੱਬ ਵੀ ਏਡਾ ਵੱਡਾ ਦਿਲ ਹੈ ਨਾ ਕਿਸੇ ਦੂ ਜੇਕਰ ਕਿਸੇ ਕਮੀ ਨੂੰ ਆਪਾਂ ਕਿਸੇ ਨੂੰ ਇਗਨੋਰ ਕਰਕੇ ਉਹਨੂੰ ਐਜ਼ ਅ ਇਨਸਾਨ ਅਪਣਾਈਏ ਇਹ ਦਿਲ ਮੈਨੂੰ ਲੱਗਦਾ ਵੀ ਬਹੁਤ ਰੇਅਰ ਹੀ ਅੱਜ ਕੱਲ੍ਹ ਰਹਿ ਗਏ ਤੇ ਇਹਦੇ 'ਚ ਹੈਗਾ ਇਸ ਲਈ ਤੁਹਾਨੂੰ ਵੀ ਇਹ ਮੈਂ ਕਹਿੰਨਾ ਵੀ ਬਹੁਤ ਲੱਕੀ ਹੂੰ ਤੁਸੀਂ ਵੀ ਜਣਾ ਥੈਂਕਿਊ ਜੀ ਨਹੀਂ ਮੇਰੇ ਪੇਰੈਂਟਸ ਨੇ ਜੀ ਇੱਕ ਗੱਲ ਸिखਾਈ ਸੀ ਹੂੰ ਕਹਿੰਦੇ ਪੁੱਤ ਬਸ ਸਹੀ ਰਸਤੇ ਚੱਲੇ ਜਾ ਰਸਤੇ ਚ ਕੰਡੇ ਬੋਤ ਨੇ ਨੇ ਤੇ ਆਦੀ ਮੰਜ਼ਲ ਤੱਕ ਜਾ ਤੇ ਮੈਨੂੰ ਆਦੀ ਮਿਹਨਤ ਤੇ ਕਾਇਮ ਆ ਤੇ ਮੈਂ ਆਦੀ ਮੰਜ਼ਲ ਤੱਕ ਪਹੁੰਚ ਹੀ ਜਾਣਾ ਜੀ ਤੇ ਮੈਨੂੰ ਪਰਮਾਤਮਾ ਦੀ ਪ੍ਰੋਸਹ ਜਿਵੇਂ ਤੁਸੀਂ ਕਿਹਾ ਸੀਗਾ ਵੀ ਮੇਰਾ ਪਹਿਲਾ ਵਾਲਾ ਜਿਹੜਾ ਪਿਆਰ ਸੀਗਾ ਉਹ ਚੜਿਆ ਨਹੀਂ ਪਰਵਾਹ ਨਹੀਂ ਚੜਪਾ ਹਾਂਜੀ ਫਿਰ ਜ਼ਿੰਦਗੀ ਨੂੰ ਇੱਕਦਮ ਜਿਹਨੂੰ ਮੂਵ ਆਨ ਕਹਿੰਦੇ ਆ ਕਰਨ ਜੇ ਮੂਵ ਆਨ ਕਿਵੇਂ ਹੋਇਆ ਸਰ ਐਦਾਂ ਨਾਲ ਜੀ ਕਿ ਦੇਖੋ ਮੈਂ ਫੇਰ ਉਹੀ ਗਾ ਟੋਪਿਕ ਕਹਿ ਰਿਆਂ ਹੈਗਾ ਕਿ ਬੰਦਾ ਗਲਤ ਰਸਤਾ ਚੁੰਦਾ ਹੀ ਆ ਹਨਾ ਜੀ ਜਿੱਦਾਂ ਕਿ ਇੱਕ ਸਿੰਗਰ ਆ ਉਹ ਆਦੀ ਲਾਈਫ ਬਾਰੇ ਦੱਸਦਾ ਨਾ ਜੀ ਆਪਾਂ ਨੂੰ ਲੱਗਦਾ ਕਿ ਉਹ Song ਗਾ ਰਿਹਾ ਪਰ ਉਹ ਆਦੀ ਲਾਈਫ ਦੀ ਰੀਅਲ ਲਾਈਫ ਦੀ ਸੱਚਾਈ ਦੱਸ ਰਿਹਾ ਸੀਗਾ ਮੈਂ ਇੱਕ Song ਸੁਣਿਆ ਸੀਗਾ ਤਾਜ ਬਣਾਤਾ ਤੇਰੇ ਲਈ ਵੀ ਤੇ ਬਲਜੀਤ ਤਾਂ ਜੀ ਉਹਦੇ ਨਾਲ ਵੀ ਸ਼ਾਇਦ ਕੁਛ ਇਦਾਂ ਦਾ ਹੀ ਹੋਊਗਾ ਤੇ ਮੇਰੇ ਨਾਲ ਵੀ ਸ਼ਾਇਦ ਇਦਾਂ ਦਾ ਹੀ ਹੋਇਆ ਜੀ ਤੁਸੀਂ ਵੀ ਤਾਜ ਬਣਾਉਣਾ ਚਾਹਦੇ ਸੀਗੇ ਪਰ ਬਣਾ ਨਹੀਂ ਬਣਿਆ ਨਹੀਂ ਐਦਾਂ ਕਹਿ ਲਓ ਜੀ ਬਣਿਆ ਨਹੀਂ ਤੇ ਤਾਜ ਤੋਂ ਮਹਾਰਾਜ ਮਹਾਤਾਜ ਹੁਣ ਬਣਾਉਣ ਜਾ ਰਹੇ ਹਾਂ ਜੀ ਹੂੰ ਐਦਾਂ ਕਹਿ ਲਓ ਹੂੰ ਤੁਹਾਨੂੰ ਇਹ ਗੱਲ ਇਹਨਾਂ ਨੇ ਅੱਜ ਹੀ ਦੱਸੀ ਹੈ ਜਾਂ ਪਹਿਲਾਂ ਪਤਾ ਸੀਗਾ ਇਹਨਾਂ ਨੇ ਮੈਨੂੰ ਵਿਆਹ ਤੋਂ ਬਾਅਦ ਦੱਸ ਦਿੱਤੀ ਸਾਰੀ ਹੂੰ ਮਤਲਬ ਸਾਰੀ ਨਹੀਂ ਮੈਂ ਦੇਖੋ ਲੁੱਕ ਸ਼ੋਪ ਕੁਛ ਨਹੀਂ ਕੀਤਾ ਨਾ ਹੀ ਮੇਰੇ ਪੇਰੈਂਟਸ ਤੋਂ ਨਾ ਹੀ ਮੈਂ ਇਹਨਾਂ ਤੋਂ ਮੈਂ ਫਸਟ ਟਾਈਮ ਹੀ ਕਹਤਾ ਸੀਗਾ ਮੈਂ ਕਹ ਮੈਨੂੰ ਅੱਜ ਦੱਸ ਦੇ ਮੈਂ ਕਹ ਮੇਰੀ ਲਾਈਫ ਦੀ ਇਹ ਸਚਾਈਆ ਮੈਂ ਪਹਿਲਾਂ ਕਿਸੇ ਕੁੜੀ ਨੂੰ ਮੈਂ ਲਵ ਕਰਦਾ ਸੀਗਾ ਜੇ ਹੁਣ ਕੋਈ ਦਿੱਕਤ ਪਰੇਸ਼ਾਨੀ ਆ ਤਾਂ ਮੈਨੂੰ ਦੱਸ ਦੇ ਮੈਂ ਇਦਾਂ ਵੀ ਚਾਹਨਾ ਸੀਗਾ ਜੀ ਕਿ ਮੈਂ ਹੁਣ ਵੀ ਚਾਹਨਾ ਹੈਗਾ ਕਿ ਉਹਨਾਂ ਦੋਨਾਂ ਨੂੰ ਮੈਂ ਮਿਲਾਵਾਂ ਵੇ ਬੈਠ ਕੇ ਇੱਕ ਦੂਜੇ ਨਾਲ ਗੱਲਬਾਤ ਕਰ ਲਓ ਜੇ ਪ੍ਰਮਾਤਮਾ ਚਾਹੇ ਤਾਂ ਮਿਲ ਜਾਣਗੇ ਇਦਾਂ ਵੀ ਆ ਜੇ ਤੈਨੂੰ ਕੋਈ ਦਿੱਕਤ ਆ ਤਾਂ ਦੱਸ ਦੇ ਨਹੀਂ ਇਹਨੂੰ ਤਾਂ ਦਿੱਕਤ ਨਹੀਂ ਹੈਗੀ ਕਿਉਂਕਿ ਆਪਣੀ ਬੰਦੇ ਲਈ ਤਾਂ ਨਾ ਹੀ ਨੈਚਰ ਚੰਗਾ ਸੀ ਬਸ ਬਹੁਤ ਚੰਗਾ ਸੀ ਆਪਣੀ ਆਪਣੀ ਲਾਈਫ ਹੁੰਦੀ ਪਹਿਲਾਂ ਕਈਆਂ ਬੁਆਏਫਰੈਂਡਸ ਵਗੈਰਾ ਹੁੰਦਾ ਕਈਆਂ ਦੀ ਹੁੰਦੀਆਂ ਉਹਦੇ ਚ ਕੋਈ ਨਿੱਕਲ ਨਹੀਂ ਹੁੰਦੀ ਬਸ ਵਿਆਹ ਦਾ ਵਾਅਦਾ ਨਹੀਂ ਹੁੰਦਾ ਕਿਸੇ ਦਾ ਵੀ ਫਿਰ ਬੰਗਾ ਫੈਂਦਾ ਹੈ ਬਿਲਕੁਲ ਜੀ ਬਿਲਕੁਲ ਸਹੀ ਹੈ ਜਿਵੇਂ ਤੁਹਾਨੂੰ ਇੰਨੀ ਤੁਹਾਨੂੰ ਵੀ ਦਿਲ ਦੀ ਵਿਸ਼ਾਲਤਾ ਫਿਰ ਕਿਵੇਂ ਆਈ ਜਦੋਂ ਇੱਕ ਇੱਕ ਕੁੜੀ ਦਾ ਘਰ ਵਾਲਾ ਇਹ ਦੱਸੇ ਵੀ ਮੈਂ ਤਾਂ ਪਹਿਲਾਂ ਕਿਸੇ ਨੂੰ ਪਿਆਰ ਕਰਦਾ ਸੀ ਸਰ ਉਹ ਐਦਾਂ ਆ ਜੀ ਨਹੀਂ ਇਹ ਕਹਿੰਦਾ ਤੋਂ ਪੁੱਛ ਰਹੀ ਆ ਵੀ ਥੋੜੇ ਦਿਲ 'ਚ ਐਨਾ ਵਿਸ਼ਾਲਤਾ ਕਿਵੇਂ ਇਹ ਵੀ ਕੋਈ ਗੱਲ ਨਹੀਂ ਤੂੰ ਹੁਣ ਠੀਕ ਰਹਿ ਮੈਨੂੰ ਕੋਈ ਦਿੱਕਤ ਨਹੀਂ ਕਿਉਂਕਿ ਅਗਰ ਅਗਲੇ ਨੇ ਸੱਚਾਈ ਦੱਸ ਦਿੱਤੀ ਕਿ ਕੋਈ ਵਿਸ਼ਵਾਸ ਕਰਕੇ ਕਿਸੇ ਨੂੰ ਦੱਸਿਓ ਨਹੀਂ ਸੱਚਾਈ ਆਪਾਂ ਅਗਰ ਉਹਨੂੰ ਗਲਤ ਸਮਝੀਏ ਗਲਤ ਬੋਲਾਂਗੇ ਤੇ ਫਿਰ ਗਲਤ ਗੱਲ ਹੈਗੀ ਇੱਕ ਵਧੀਆ ਗੱਲ ਹੈ ਕਿ ਸੱਚਾਈ ਦੱਸੀ ਹੈਗੀ ਹੈ ਸੱਚਾਈ ਤੇ ਹੀ ਕਾਇਮ ਰਹੋਗੇ ਤੇ ਵਧੀਆ ਗੱਲ ਹੈ ਅਗਰ ਹਾਂ ਅਗਰ ਹੋਣਾ ਕਰੋਗੇ ਫਿਰ ਮੈਂ ਚੜਤੀ ਨਹੀਂ ਆਂਗੀ ਇਹ ਨਹੀਂ ਕਿ ਤਾ ਹੋਣਾ ਚਾਹੀਦਾ ਰੋ ਨੀ ਬਿਲਕੁਲ ਜੀ ਬਿਲਕੁਲ ਮੈਂ ਇਹਨੂੰ ਕਹਿ ਰਖਿਆ ਮੈਂ ਕਿਹਾ ਮੇਰੇ ਵੱਲੋਂ ਤੈਨੂੰ ਕੋਈ ਸ਼ਿਕਾਇਤ ਨਹੀਂ ਆਊਗੀ ਕਦੇ ਵੀ ਨਹੀਂ ਆਊਗੀ ਜੇ ਮੈਨੂੰ ਬਾਈ ਚਾਂਸ ਮੇਰੇ ਵੱਲੋਂ ਕੋਈ ਵੀ ਸ਼ਿਕਾਇਤ ਆਵੇ ਤਾਂ ਜੋ ਦਿਲ ਕਰਦਾ ਤੋ ਉਹ ਕਰੀ ਖੁੱਲ ਕੇ ਨਹੀਂ ਇਹਨਾਂ ਦੀ ਤਾਂ ਉਹ ਵੀ ਹੈ ਨਾ ਦੁੱਧ ਤਾਂ ਸੜਿਆ ਫਿਰ ਲੱਸੀ ਵੀ ਫੂਕ ਫੂਕ ਕੀਤਾ ਹੌਲੀ ਨਹੀਂ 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 ਸਰ ਦੇਖੋ ਐਦਾਂ ਦੀ ਕੋਈ ਗੱਲ ਨਹੀਂ ਜੀ ਜੋ ਪਹਿਲਾਂ ਮੈਨਾਂ ਹੋਈ ਸੀ ਹਨਾ ਉਹ ਵੀ ਇੱਕ ਮਾਲਕ ਦੇ ਥਰੂ ਮੇਰੇ ਹੋਈ ਸੀ ਇਹ ਏਦਾਂ ਨਹੀਂ ਜੋ ਅੱਜ ਕੱਲ੍ਹ ਚੱਲ ਰਿਹਾ ਨਾ ਜੀ ਮੇਰੇ ਰਸਤੇ ਦੇ ਵਿੱਚ ਜਾ ਕੇ ਕੁੜੀ ਨੂੰ ਨੰਬਰ ਦਿੱਤਾ ਜਾਂ ਕਮੈਂਟ ਦਿੱਤਾ ਜਾਂ ਮੈਰਿਜ ਵਿੱਚ ਮਿਲ ਗਏ ਹਨਾ ਜੀ ਐਦਾਂ ਦਾ ਕੁਝ ਵੀ ਨਹੀਂ ਹੋਇਆ ਜੀ ਉਹ ਹੁਣ ਦੀ ਜ਼ਿੰਦਗੀ ਬਾਰੇ ਜੇਕਰ ਅਪਾ ਗੱਲ ਕਰੀਏ ਜਦੋਂ ਤੁਸੀਂ ਇਕੱਠੇ ਹੋਏ ਜਾਂ ਉਦੋਂ ਤੋਂ ਫਿਰ ਕੀ ਜ਼ਿੰਦਗੀ 'ਚ ਦੋਹਾਂ ਦੇ ਬਦਲਾਅ ਲੱਗਿਆ ਸੋ ਸਰ ਅਸੀਂ ਬਹੁਤ ਖੁਸ਼ ਹਾਂ ਜੀ ਨੰਬਰ 1 ਤੇ ਜੀ ਪਹਿਲਾਂ ਜੇ ਮੇਰੀ ਬਿਜ਼ਨਸ ਵਾਲੀ ਗੱਲ ਕਰੀਏ ਤਾਂ ਤਾ ਮੇਰਾ ਬਿਜ਼ਨਸ ਪਹਿਲਾਂ ਨਾਲੋਂ ਬਹੁਤ ਚੰਗਾ ਹਾਂਜੀ ਪਹਿਲਾਂ ਐਦਾਂ ਮੰਨ ਲਓ ਜੀ 25% ਸੀ ਤਾਂ ਹੁਣ ਮੰਨ ਲਓ ਜੀ 75% ਹੋ ਗਿਆ ਜੀ ਹਮ ਬਿਜ਼ਨਸ ਮੇਰਾ ਤੇ ਮੇਰਾ ਘਰ ਵੀ ਬਣ ਚੁੱਕਿਆ ਹੈ ਹਮ ਮੇਰੇ ਕੋਲੇ ਸਾਈਕਲ ਸੀ ਪਹਿਲਾਂ ਹਮ ਸੱਚਾਈਆਂ ਕਿ ਮੈਂ ਸਾਈਕਲ ਤੇ ਮੈਂ ਆਦੇ ਬਿਜ਼ਨਸ ਤੇ ਜਾਂਦਾ ਸੀ ਸ਼ਾਪ ਤੇ ਜਾਂਦਾ ਸੀਗਾ ਪਰ ਹੁਣ ਮੇਰੇ ਕੋਲੇ ਬਾਈਕ ਆ ਹਮ ਤੇ ਹੁਣ ਮੈਂ ਸੋਚ ਰਾਂ ਕਿ ਗੱਡੀ ਲਵਾਂ ਕੀ ਉਹ ਰঞ্জੀਤ ਬਾਬਾ ਨੇ ਇਹ ਗਾਣਾ ਹੈ ਨਾ ਕਿ ਤੇਰੇ ਬਰਕਤ ਪੈਣ ਲੱਗ ਗਈ ਘਰ ਚੋਂ ਦਾ ਗਾਣਾ ਸੁਣਿਆ ਨਾ ਜੀ ਬਸ ਸੇਮ ਉਦਾਂ ਮੇਰੇ ਨਾਲ ਹੀ ਹੋਇਆ ਜੀ ਇਹ ਬਰਕਤ ਲੈ ਕੇ ਆਈ ਹਾਂ ਜੀ ਹਾਂ ਜੀ ਹੂੰ ਕੁਝ ਕੁੜੀਆਂ ਹੁੰਦੀਆਂ ਜੀ ਉਹਨਾਂ ਦਾ ਪੈਰ ਚੰਗਾ ਹੁੰਦਾ ਹੈਗਾ ਤਾਂ ਮੇਰੇ ਘਰ ਚ ਬਰਕਤ ਆਈ ਆਈ ਜਦੋਂ ਦੇ ਆਈ ਆ ਤੇ ਮੈਂ ਇਹੀ ਚਾਹਣਾ ਹੈਗਾ ਕਿ ਪ੍ਰਮਾਤਮਾ ਸਭ ਦੀਆਂ ਜੋੜੀਆਂ ਇਦਾਂ ਹੀ ਬਣਾਵੇ ਜਿਦਾਂ ਸਾਡੀ ਆ ਮੈਂ ਦੇ ਨਾਲ ਬਹੁਤ ਖੁਸ਼ ਆ ਜੀ ਅ ਤੇ ਜੇ ਇਨਸਾਨੀਅਤ ਨਾਤੇ ਜੇ ਅੱਪਾ ਗੱਲ ਕਰਦੇ ਆ ਹਨਾ ਜਾਂ ਇੱਕ ਸਮਾਜਿਕ ਤੌਰ ਤੇ ਵਿਚਰਨ ਦੀ ਗੱਲ ਕਰਦੇ ਆ ਤੁਸੀਂ ਇਸ ਚੀਜ਼ ਨੂੰ ਇਹ ਵੀ ਨਹੀਂ ਰੋਕਿਆ ਤੁਸੀਂ ਸੋਸ਼ਲ ਮੀਡੀਆ ਤੇ ਆਏ ਹਾਂਜੀ ਇੰਸਟਾਗ੍ਰam ਤੇ ਤੁਸੀਂ ਆਏ ਤੁਸੀਂ ਰੀਲਸ ਬਣਾਉਣ ਲੱਗੇ ਉਦੋਂ ਨਹੀਂ ਕਿਤੇ ਨਾ ਕਿਤੇ ਇਹ ਸੀਗਾ ਮਨ ਚ ਵੀ ਸ਼ਾਇਦ ਜੇ ਅਸੀਂ ਇੰਸਟਾਗ੍ਰam ਤੇ ਆ ਜਾਾਂਗੇ ਤਾਂ ਰਿਸ਼ਤੇਦਾਰ ਵੀ ਸਾਨੂੰ ਕਹਿਣਗੇ ਜਾਂ ਉਹ ਕਹਿਣਗੇ ਹਨਾ ਨਹੀਂ ਸਰ ਅਸੀਂ ਨਹੀਂ ਜੀ ਅ ਮੈਂ ਚਾਹਨਾ ਕਿ ਖੁੱਲ ਕੇ ਜ਼ਿੰਦਗੀ ਜੀਣੀ ਹੈ ਦੁਨੀਆ ਜੋ ਮਰਜੀ ਗਏ ਦੁਨੀਆ ਜਾਏ ਬਾੜ ਮੈਂ ਯਾਰਾ ਨੇ ਖੁੱਲ ਕੇ ਜ਼ਿੰਦਗੀ ਜੀਣੀ ਹੈ ਜੀ ਹੂੰ ਕੋਈ ਕੁਛ ਮਰਜੀ ਕਹਿੰਦਾ ਨੂੰ ਕੋਈ ਪ੍ਰੋਬਲਮ ਨਹੀਂ ਜੀ ਮੈਨੂੰ ਹਾਂ ਜੋ ਜੇ ਸੜਦਾ ਜਾਂ ਕੁਛ ਕਹਿੰਦਾ ਤਾਂ ਮੈਂ ਜੋ ਕਮੈਂਟ ਚ ਕਹਿੰਦਾ ਹੁੰਦਾ ਨਾ ਫੇਕ ਆਈਡੀਆ ਬਣਾ ਕੇ ਤਾਂ ਮੈਂ ਉਹਨੂੰ ਮੈਸੇਜ ਵੀ ਕੀਤਾ ਸੀ ਮੈਂ ਕਿਹਾ ਆਦਾ ਐਡਰੈਸ ਦੇ ਨੰਬਰ ਦੇ ਮੈਂ ਨਾ ਮੇਰੇ ਸਾਹਮਣੇ ਜੋ ਮਰਜੀ ਬੋਲ ਕੇ ਦਿਖਾ ਦੇ ਨਹੀਂ ਸੋਸ਼ਲ ਮੀਡੀਆ ਵਾਲੇ ਨਾ ਉਹਨਾਂ ਨੂੰ ਸੀਰੀਅਸ ਲੈਣ ਦੀ ਲੋੜ ਨਹੀਂ ਹਾਂਜੀ ਜਿਹੜੇ ਕਮੈਂਟ ਵਾਲੇ ਆ ਨਾ ਉਹਨਾਂ ਨੂੰ ਸੀਰੀਅਸ ਲਓਂਗੇ ਤੁਸੀਂ ਅੱਗੇ ਨਹੀਂ ਵੱਧ ਪਾਉਣਾ ਹਾਂ ਬਿਲਕੁਲ ਜੀ ਬਿਲਕੁਲ ਆ ਅੱਗੇ ਨਹੀਂ ਵੱਧ ਪਾਉਂਗਾ ਕਿ ਉਹਨਾਂ ਦੀ ਹਿੰਮਤ ਤੇ ਔਕਾਤ ਇੰਨੀ ਕੀ ਹੁੰਦੀ ਹੈ ਵੀ ਉਹ ਤੁਹਾਨੂੰ ਉੱਥੇ ਲਿਖ ਦੇਣ ਉਸ ਤੋਂ ਵੱਧ ਨਾ ਤੋ ਸਾਹਮਣੇ ਆ ਸਕਦੇ ਨਾ ਇਸ ਲਈ ਜੇ ਤੁਸੀਂ ਉਹਨਾਂ ਵਗੈਰ ਉਹਨਾਂ ਤੇ ਟਾਈਮ ਵੇਸਟ ਕਰੋਗੇ ਵੀ ਤੁਸੀਂ ਉਹਨਾਂ ਨੂੰ ਰਿਪਲਾਈ ਕਰੋਗੇ ਤੁਸੀਂ ਉਹਨਾਂ ਨੂੰ ਕਹੋਗੇ ਆ ਜਾ ਆਪਾਂ ਇਹ ਕਰਦੇ ਆ ਫਿਰ ਤੁਸੀਂ ਅੱਗੇ ਨਹੀਂ ਵੱਧ ਪਾਉਣਾ ਬਿਲਕੁਲ ਜੀ ਬਿਲਕੁਲ ਇਹੀ ਗੱਲ ਮੇਰੇ ਸੱਸੋਮਾ ਸਖਾਉਂਦੇ ਨੇ ਕਹਿੰਦੇ ਪੁੱਤ ਤੂੰ ਉਹਨਾਂ ਕੰਨੀ ਧਿਆਨ ਨਾ ਦੇ ਹੂੰ ਕਹਿੰਦੇ ਬਸ ਤੂੰ ਅੱਗੇ ਵੱਧ ਜੋ ਮਰਜੀ ਕਰ ਮੇਰੇ ਪੇਰੈਂਟਸ ਨੇ ਮੈਨੂੰ ਰੋਕਿਆ ਨਹੀਂ ਜੀ ਜਮਾਂ ਵੀ ਮਨਾ ਨਹੀਂ ਕੀਤਾ ਕਹਿਰ ਕੀ ਪਹਿਲਾਂ ਵਾਲੇ ਜਮਾਨੇ ਟਾਈਮ ਦੇ ਆ ਪਰ ਇਹਨਾਂ ਨੇ ਮੈਨੂੰ ਕੁਝ ਨਹੀਂ ਕਿਹਾ ਜੀ ਬਸ ਇਹਨਾਂ ਨੇ ਮੇਰਾ ਸਾਥ ਦਿੱਤਾ ਹੈ ਕਹਿੰਦੇ ਪੁੱਤ ਜੋ ਮਰਜੀ ਕਰ ਤੂੰ ਗਾਂਹ ਵੱਧ ਬਸ ਕਾਫੀ سپورਟਿਵ ਹੈਗੇ ਪੇਰੈਂਟਸ ਮੇਰੇ ਪੇਰੈਂਟਸ ਨੇ ਸਾਨੂੰ ਪੂਰੇ ਸਪੋਰਟ ਕੋਈ ਕਪੜਾ ਪਾਉਣ ਦੀ ਕੋਈ ਦਿੱਕਤ ਨਹੀਂ ਕੁਝ ਵੀ ਨਾ ਕਹਿੰਦੇ ਨਾ ਪਿੰਡੂ ਲੱਕ ਹੈਗਾ ਪਿੰਡੂ ਲੱਕ ਵਿੱਚ ਵਿਦਾਉਸਲੇਟ ਨਹੀਂ ਪਾਣਾ ਸ਼ੌਰਸ ਵਗੈਰਾ ਨਹੀਂ ਪਾਣੀ ਕੋਈ ਜੀਨਸ ਵਗੈਰਾ ਨਹੀਂ ਪਾਣੀ ਕਿਸ ਨੇ ਕੁਝ ਬੋਲ ਲੈ ਹੀ ਨਹੀਂ ਗਾ ਹਮ ਜਲੰਧਰ ਤੋਂ ਇੱਕ ਵੱਡਾ ਸ਼ਹਿਰ ਹੈ ਹਨਾ ਜੇ ਸਮਝ ਲਈ ਦੁਆਬਾ ਤਾਂ ਕਹਿੰਦੇ ਆ ਵੀ ਸਭ ਤੋਂ ਡਿਵੈਲਪਡ ਏਰੀਆ ਪੰਜਾਬ ਦਾ ਹਾਂਜੀ ਹਾਂਜੀ ਉਧਰਲੇ ਇਧਰੇ ਆਉਣਾ ਮਾਲਵੇ ਚ ਆਉਣਾ ਭਾਸ਼ਾ ਸਮਝ ਲੱਗ ਗਈ ਹਾਂਜੀ ਹਾਂਜੀ ਸਾਨੂੰ ਹੋਡੀ ਨਹੀਂ ਲੱਗਦੀ ਨਹੀਂ ਸਰ ਮੈਂ ਦੱਸਦਾ ਜਿਹੜਾ ਪਿਆਰ ਕਰਦਾ ਨਹੀਂ ਉਹਨੂੰ ਸਮਝ ਆ ਹੀ ਜਾਂਦੀ ਆ ਉਦਾਂ ਹੀ ਇਹਨਾਂ ਨੂੰ ਸਮਝ ਮੇਰੀ ਆ ਹੀ ਜਾਂਦੀ ਹੈਗੀ ਹੂੰ ਪਲਾਂ ਕਿਸੇ ਦੀ ਨਾ ਆਵੇ ਪਰ ਮੇਰੀ ਇਹਨਾਂ ਨੂੰ ਸਮਝ ਆਈ ਜਾਊ ਹਮ ਚਲੋ ਹੌਲੀ ਹੌਲੀ ਪਿਆਰ ਦੀ ਭਾਸ਼ਾ ਦਾ ਸਾਰੀ ਹੁੰਦੀ ਹੈ ਸਾਨੂੰ ਜੀ ਸਮਝੀ ਜਾਂਦੀ ਹੈ ਪਰ ਵੈਸੇ ਗੱਲ ਕਰਦੇ ਨਾਰਮਲੀ ਨਹੀਂ ਨਾਰਮਲ ਪਰ ਸਕਦੇ ਹਾਂ ਜੀ ਹਾਂ ਜੀ ਹਾਂ ਜੀ ਸਮਝ ਆ ਜਾਂਦੀ ਹੈ ਕਈ ਵਾਰੀ ਕੋਈ ਨਹੀਂ ਦਿੱਕਤ ਤੇ ਹੈਗੇ ਨੂੰ ਸਮਝ ਆਉਂਦੇ ਹੁੰਦੇ ਹਮ ਕਿਹੜੇ ਕਿਹੜੇ ਸ਼ਬਦ ਸਭ ਤੋਂ ਓਖੇ ਲੱਗੇ ਇੱਧਰ ਲੈ ਤੁਹਾਨੂੰ ਜੇ ਜਿਹਦਾ ਆਪਣੀ ਭਾਸ਼ਾ ਕੋਈ ਬੋਲ ਦਿੰਦਾ ਹੈਗਾ ਵਾ ਵਿੱਚੋਂ ਨਹੀਂ ਸਮਝ ਆਉਂਦੀ ਆਪਣੇ ਏਰੀਆ ਨਾਲ ਥੋੜਾ ਜਿਹਾ ਬਠਿੰਡਾ ਏਰੀਆ ਜੋ ਆਪਣਾ ਬਠਿੰਡਾ ਏਰੀਆ ਹੈਗਾ ਇਹ ਥੋੜਾ ਹਰਿਆਣਵੀ ਏਰੀਆ ਜਾ ਆ ਜਾਂਦਾ ਹੈਗਾ ਕਿਉਂਕਿ ਹਰਿਆਣਾ ਆਪਣੇ ਨੇੜੇ ਲੱਗ ਕੇ ਪੈਂਦਾ ਨਾ ਤੇ ਇੱਥੇ ਇਹ ਪਿਓਰ ਮਲਵਾ ਨਾ ਜਿਹੜਾ ਆਪਣਾ ਇਹ ਇਲਾਕਾ ਆ ਜਾਂਦਾ ਇੱਥੇ ਸਭ ਤੋਂ ਵੱਧ ਵੀ ਮਲਵਈ ਬੋਲੀ ਜਾਂਦੀ ਹੈ ਜਾਂ ਇੱਧਰ ਨਾ ਆਪਾਂ ਜਦੋਂ ਜਾਂਦੇ ਹਾਂ ਹਰਿਆਣਵੀ ਮਲਵਈ ਵਗੈਰਾ ਬਿਲਕੁਲ ਮਲਵਈ ਇਹ ਜਿਹੜੀ ਕਿਤਾਬੀ ਭਾਸ਼ਾ ਨਾ ਉਹ ਆਪਣੀ ਅੰਦਰਲੀ ਹੈ ਹਾਂਜੀ ਹਾਂਜੀ ਜਿਹੜੇ ਕਿਤਾਬਾਂ ਚ ਪੜ੍ਹਦੇ ਇਸ ਲਈ ਸਾਰਿਆਂ ਨੂੰ ਸਮਝ ਆ ਜਾਂਦੀ ਜਦੋਂ ਆਪਾਂ ਥੋੜਾ ਇੱਧਰ ਬਰਨਾਲਾ ਸੰਗਰੂਰ ਜਾਂਦੇ ਆ ਉਹ ਫਿਰ ਪਿਓਰ ਮਲਵਈ ਆ ਜਾਂਦੀ ਕੀ ਕਰਦੀ ਸੀ ਕੀ ਕਰਦਾ ਸੀ ਹਾਂ ਹਾਂ ਤੀ ਤੇ ਹਾਂਜੀ ਹਾਂਜੀ ਉਹ ਆ ਜਾਂਦਾ ਇੱਧਰਲੇ ਇਲਾਕਾ ਚਲੋ ਇਹ ਤਾਂ ਆਪਾਂ ਛੱਡ ਦਿਆਂ ਗੱਲ ਇੱਕ ਜਦੋਂ ਇੱਕ ਕੁੜੀ ਸਾਰੇ ਸੁਪਨੇ ਲੈ ਕੇ ਆਉਂਦੀ ਹੈ ਕਿਉਂਕਿ ਹਰ ਇੱਕ ਕੁੜੀ ਦੀ ਵੀ ਜਿਵੇਂ ਮੁੰਡਿਆਂ ਦੀ ਇੱਛਾ ਹੈ ਤੇ ਉਹ ਵੀ ਕੁੜੀਆਂ ਦੀ ਇੱਛਾ ਹੁੰਦੀ ਹੈ ਵੀ ਮੇਰਾ ਘਰ-ਬਾਰ ਹੋਵੇ ਮੇਰਾ ਬਹੁਤ ਵਧੀਆ ਪਰਿਵਾਰ ਹੋਵੇ ਇੱਕ ਬਿਲਕੁਲ ਅਲੱਗ ਦੁਨੀਆ 'ਚ ਆ ਜਾਣਾ ਬਿਲਕੁਲ ਅਲੱਗ ਪਰਿਵਾਰ ਦੇ ਵਿੱਚ ਆ ਜਾਣਾ ਜਿਹਨੂੰ ਪਤਾ ਹੀ ਨਾ ਹੋਣਾ ਵੀ ਕੌਣ ਹੈ ਕੌਣ ਨਹੀਂ ਕਿਉਂਕਿ ਇਹ ਸਮਝ ਲੋ ਇੱਕ ਵਾਰੀ ਥੋੜੀ ਬਹੁਤ ਗੱਲਬਾਤ ਨਾਲ ਤੇ ਜਜਮੈਂਟ ਨਹੀਂ ਹੁੰਦੀ ਕਿਵੇਂ ਲੱਗਿਆ ਸੀ ਤੁਹਾਨੂੰ ਪਹਿਲਾ ਪਹਿਲਾ ਕਬਰਟ ਹੋਈ ਸੀਗੀ ਬਟ ਜਦੋਂ ਦੁੱਚੇ ਦੋ ਤਿੰਨ ਦਿਨ ਹੋਏ ਉਹਦੋਂ ਪਤਾ ਲੱਗਿਆ ਨੇਚਰ ਦਾ ਸਾਰਿਆਂ ਦਾ ਫਿਰ ਥੋੜਾ ਜਿਹਾ ਹੋ ਗਿਆ ਥੋੜਾ ਜਿਹੀ ਦਿੱਕਤ ਆਂਦੀ ਹਰ ਕਿਸੇ ਨੂੰ ਆਂਦੀ ਹੈਗੀ ਦਿੱਕਤ ਸਾਰਾ ਕੁਝ ਛੱਡ ਕੇ ਇੱਥੇ ਦਾ ਮਲਗ ਜਗਾ ਅਡਜਸਟ ਹੋਣਾ ਤਾਂ ਬਹੁਤ ਔਖਾ ਹੈ ਬਹੁਤ ਔਖਾ ਹੈ ਪਰ ਫਿਰ ਵੀ ਕਾਫੀ ਸਪੋਰਟਿਵ ਹੈਗੀ ਹੈ ਪਰਸ ਵੀ ਸਪੋਰਟਿਵ ਹੈ ਮੇਰੇ ਮੇਰੇ ਹੈਗੇ ਸੱਸੂ ਮਾ ਸੋਣ ਦੀ ਸਾਰੇ ਸਪੋਟੀ ਵਗੇ ਉਹਨਾਂ ਨੇ ਮੈਨੂੰ ਕਮੀ ਹੀ ਨਹੀਂ ਹੁੰਦੀ ਤੀ ਕੀ ਆ ਆਪਾਂ ਉਪਰ ਹੈਗੇ ਹੂੰ ਮੇਰੇ ਨਾਨੇਗੇ ਇੱਕ ਛੋਟਿਆ ਮੜਦੀ ਗਏ ਹੂੰ ਉਹ ਵੀ ਬਥੇਰਾ ਬੋਲ ਦਿੰਦੀ ਹੈ ਘਰੇ ਆ ਕੇ ਸਿਰ ਖਾਈ ਨਹੀਂ ਠੀਕ ਪੂਰਾ ਦਿਨ ਜੀ ਜੀ ਲਈ ਰੱਖੀ ਹਾਂ ਜੀ ਲਈ ਰੱਖਿਆ ਕਦੇ ਫੀਲ ਹੀ ਨਹੀਂ ਹੁੰਦਾ ਜੀ ਹੂੰ ਮੇਰਾ ਤੂੰ ਬਗਾਨੇ ਘਰੇ ਆ ਹਾਂ ਕਦੇ ਫੀਲ ਹੀ ਨਹੀਂ ਹੁੰਦਾ ਹੂੰ ਇਹਨਾਂ ਨੂੰ ਕੋਈ ਰੋਕ ਟੋਕ ਨਹੀਂ ਕੀਤੀ ਹੂੰ ਹਾਂ ਇਹ ਜਿੱਦਾਂ ਮੱਚੀ ਰੇ ਮੈਂ ਇਹ ਤਾਂ ਮੇਰੀ ਮੰਮੀ ਨਾ ਬੋਲਣ ਦੇਗੇ ਨਹੀਂ ਬੋਲਵਾ ਨਹੀਂ ਇਧਰ ਇਹ ਕਿ ਉਹਨਾਂ ਨਾਲ ਲੜ ਦੇਣਗੇ ਮੇਰੀ ਮੰਮੀ ਨਾ ਹਾਂਜੀ ਇਹਨਾਂ ਦੀ ਸਾਸੂ ਮਾ ਅੱਛਾ ਚਲੋ ਉਹਨਾਂ ਨਾਲ ਲੜ ਦਵਾਂਗੇ ਨਹੀਂ ਨਹੀਂ ਉਹਨਾਂ ਦਾ ਇਕੱਲਾ ਬੋਲ ਥੋੜਾ ਜਾਂ ਨਾ ਉੱਚਾ ਹੈਗਾ ਇਸ ਵਿੱਚ ਦੋਹਾਂ ਦੇ ਇੱਕੋ ਹੀ ਆ ਫਿਰ ਆ ਵੀ ਖੜਵੇ ਉਹ ਵੀ ਖੜਵੇ ਦੋਨੇ ਨੇ ਹੋਏ ਦੋਹਾਂ ਦੇ ਇੱਕੋ ਹੀ ਆ ਹਾਂਜੀ ਜ਼ਿੰਦਗੀ ਦਾ ਅੱਜ 13 ਬਾਕੀ ਕਿੰਦਾ ਜ਼ਿੰਦਗੀ ਦਾ ਤੁਸੀਂ ਐਜੇ ਇੱਕ ਐਜੇ ਹਾਈਟ ਦੇ ਤੌਰ ਤੇ ਦੱਸੋ ਤੁਸੀਂ ਇਹ ਦੱਸੋ ਵੀ ਤੁਸੀਂ ਹੁਣ ਤੱਕ ਵੀ ਜਿਹੜਾ ਇੱਕ ਅਫੇਅਰ ਚੋਂ ਨਿਕਲ ਕੇ ਨਵੀਂ ਜ਼ਿੰਦਗੀ ਸ਼ੁਰੂਆਤ ਕੀਤੀ ਹੈ ਉਹਦੇ ਬਾਰੇ ਦੱਸੋ ਸਰ ਮੈਂ ਤਾਂ ਜੀ ਇਦਾਂ ਹੀ ਕਹਣਾ ਕਿ ਗਾਣਿਆਂ ਚ ਜਾਂ ਮੰਨ ਲਓ ਕਿ ਅੱਜ ਜੋ ਚੱਲ ਰਿਹਾ ਤਾਂ ਹਰੇਕ ਇਨਸਾਨ ਕੁੜੀਆਂ ਨੂੰ ਗਲਤ ਕਹਿ ਰਿਹਾ ਹੈ ਹਨਾ ਜੀ ਪਰ ਮੇਰੇ ਥਰੂ ਤਾਂ ਮੇਰੀ ਸੋਚ ਨਹੀਂ ਇਹੀ ਆ ਕਿ ਇੱਕ ਕੁੜੀ ਆ ਸਿਰ ਦਾ ਤਾਜ ਬਣਾ ਕੇ ਜਾਂਦੀ ਆ ਮਾਂ ਪਿਓ ਦਾ ਵੀ ਤੇ ਘਰ ਵਾਲੇ ਦਾ ਵੀ ਜੇ ਉਹਨੂੰ ਸਹੀ ਆਪਾਂ ਸਮਝੀਏ ਤਾਂ ਦਿਲ ਤੋਂ ਕਰੀਏ ਤਾਂ ਹਾਂਜੀ ਤਾਂ ਬੰਦਾ ਗਾਂ ਵਧਦਾ ਹੀ ਆ ਕਹਿੰਦੇ ਨੇ ਇੱਕ ਕੁੜੀ ਆ ਜਾਂ ਤਾਂ ਪੈਰਾਂ 'ਚ ਰੋਲ ਦਿੰਦੀ ਆ ਪਿਓ ਦੀ ਪੱਗ ਤੇ ਜਾਂ ਸਿਰ ਦਾ ਤਾਜ ਬਣਾਉਂਦੀ ਆ ਤਾਂ ਮੇਰੇ ਨਾਲ ਵੀ ਕੁਛ ਇਦਾਂ ਹੀ ਹੋਇਆ ਜੀ ਤੇ ਮੈਨੂੰ ਸਿਰ ਦਾ ਤਾਜ ਬਣਾਇਆ ਸੀ ਤੁਸੀਂ ਜ਼ਿੰਦਗੀ ਦੇ ਇੱਕ ਘੱਟ ਹਾਈਟ ਹੋਣ ਕਰਕੇ ਕੀ ਤਜਰਬਾ ਸਮਝਦੇ ਹੋ ਅਜੇ ਤੱਕ ਦਾ ਤਜਰਬਾ ਤਾਂ ਅਜੇ ਕੁਝ ਵੀ ਨਹੀਂ ਹੈ ਕਿਉਂਕਿ ਮੈਂ ਨਾ ਉੱਥੇ ਨੂੰ ਕਿਸੇ ਨੇ ਕਦੀ ਬੋਲਿਆ ਹੈਗਾ ਨਾ ਇੱਥੇ ਨੂੰ ਕਿਸੇ ਨੇ ਬੋਲਿਆ ਹਾਈਟ ਦੇ ਅਕੋਰਡਿੰਗ ਹਾਂ ਕਈ ਫੀਲ ਕਰਦੇ ਹੈਗੇ ਸਾਡੀ ਹਾਈਟ ਛੋਟੀ ਹੈ ਸਾਡਾ ਵਿਆਹ ਨਹੀਂ ਹੋਣਾਗਾ ਪਰ ਸਾਰਿਆਂ ਨੂੰ ਇੱਕ ਗੱਲ ਜ਼ਰੂਰ ਬੋਲਣਾ ਚਾਹੀਦੀ ਹੈ ਕਿ ਹਾਂ ਵੀ ਜਿਸ ਸਾਜਣੇ ਆਪਣੇ ਆਪ ਦੇ ਭਰੋਸਾ ਰੱਖੋ ਜਿੰਨਾ ਦੇ ਵੀ ਘੱਟ ਹਾਈਟ ਹੈਗਾ ਕੋਈ ਨਾ ਕੋਈ ਕਿਸ ਤਰ੍ਹਾਂ ਬਣਿਆ ਹੀ ਹੁੰਦਾ ਹੈਗਾ ਆਪਣੋ ਆਪਣੇ ਆਪ ਦਾ ਭਰੋਸਾ ਹੋਣਾ ਹੀ ਚਾਹੀਦਾ ਇੰਜ ਗੱਲ ਸਰ ਹਾਈਡਦੀ ਨਹੀਂ ਜੀ ਅੱਜ ਕੱਲ ਦੇਖਿਆ ਜੀ ਕਹਿੰਦੇ ਕੁੜੀਆਂ ਦਾ ਕਾਲ ਪੈ ਗਿਆ ਹਨਾ ਜੀ ਮੁੰਡਿਆਂ ਦੀ ਮੈਰਿਜ ਨਹੀਂ ਹੋ ਰਹੀ ਪਰ ਉਹਨਾਂ ਦੇ ਵਿੱਚ ਕਮੀ ਆ ਜੀ ਮੇਰਾ ਇੱਕ ਫਰੈਂਡ ਆਇਆ ਹੈਗਾ ਜੀ ਦੂਰ ਦਾ ਉਹ ਕਹਿੰਦਾ ਮੇਰਾ ਰਿਸ਼ਤਾ ਕਰਾ ਦੇ ਠੀਕ ਆ ਜੀ ਤੇ ਕਹਿੰਦਾ ਕੁੜੀ ਸੋਣੀ ਹੋਣੀ ਚਾਹੀਦੀ ਆ ਪੜੀ ਲਿਖੀ ਹੋਣੀ ਚਾਹੀਦੀ ਆ ਮਤਲਬ ਕਿ ਕੋਈ ਵੀ ਇਨਸਾਨ ਆ ਅੱਜ ਕੱਲ ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ ਜੀ ਮਨੋਂ ਨੇ ਇੱਕ ਮੈਸੇਜ ਦੇਣਾ ਚਾਹਨਾ ਵੀ ਆ ਪਹਿਲਾਂ ਤਾਂ ਆਦੀ ਨਾ ਜਿਹੜਾ ਤੁਸੀਂ ਕਮੀਆਂ ਨੇ ਕੁੜੀਆਂ ਚ ਦੇਖਦੇ ਹੋ ਨਾ ਕਮੀਆਂ ਉਹ ਦੂਰ ਕਰੋ ਵੀ ਆ ਸੋਣੀ ਆ ਕਿ ਪੜੀ ਲਿਖੀ ਆ ਅੱਜ ਤੋਂ ਅੱਜ ਕੱਲ ਤਾਂ ਪਹਿਲਾਂ ਤਾਂ ਭਾਲਦੇ ਨੇ ਕਿ ਸਿੱਧਾ ਜੀ ਨੌਕਰੀ ਲੱਗੇ ਹੋਣੀ ਚਾਹੀਦੀ ਆ ਪੜੀ ਨਹੀਂ ਕੋਈ ਪੜੀ ਨਾ ਸਿੱਧਾ ਨੌਕਰੀ ਸਰਕਾਰੀ ਹੋਣੀ ਚਾਹੀਦੀ ਆ ਬਾਸ ਅੱਜ ਕੱਲ ਇਹ ਚੱਲ ਰਿਹਾ ਆਦੀ ਲਾਈਫ ਨਹੀਂ ਦਿਖ ਰਹੀ ਕਿ ਕਿੱਦਾਂ ਦਾ ਇਨਸਾਨ ਮਿਲੂ ਸਾਨੂੰ ਪਰ ਮੈਂ ਭਰੋਸਾ ਕੁੱਧ ਕੀਤਾ ਜੀ ਮੈਂ ਇਹਨੂੰ ਪੁੱਛ ਨਹੀਂ ਦੇਖਿਆ ਕਿ ਪੜੀ ਆ ਕਿ ਨਹੀਂ ਪੜੀ ਹਾਈਟ ਛੋਟੀ ਆ ਕਿ ਨਹੀਂ ਸਿੱਧਾ ਦੇਖਿਆ ਹਾਂ ਕਰਤੀ ਇੱਕ ਵਾਰੀ ਮਨ ਚ ਆਇਆ ਸੀ ਕਦੇ ਵੀ ਸਵਾਲ ਸਰ ਬਿਲਕੁਲ ਮੇਰੀ ਜੀ ਕਿਉਂਕਿ ਮੇਰਾ ਪਹਿਲਾਂ ਬ੍ਰੇਕਅਪ ਹੋਇਆ ਸੀਗਾ ਜੀ ਹਨਾ ਜੀ ਮੈਂ ਉਹਨਾਂ ਦੇ ਪੇਨਸ ਨਾਲ ਗੱਲਬਾਤ ਕੀਤੀ ਉਹਨਾਂ ਨੇ ਇਗਨੋਰ ਕਰਤਾ ਮੈਨੂੰ ਤਾ ਐਦਾਂ ਕਹਿ ਲਓ ਜੀ ਮੈਂ ਆਦੀ ਜ਼ਿੰਦਗੀ ਬਰਬਾਦ ਕਰਨ ਗਿਆ ਸੀ ਕਿ ਮੈਂ ਬਸ ਫੈਮਿਲੀ ਦੇ ਥਰੂ ਜਾਂ ਲੋਕਾਂ ਦੇ ਥਰੂ ਮੈਂ ਇੱਕ ਵਿਆਹ ਕਰਾਣਾ ਜੀ ਮੈਰਿਜ ਕਰਾਨੀਆਂ ਤਾਂ ਮੈਂ ਖੁਦ ਮੈਂ ਇਹ ਸੋਚ ਕੇ ਮੈਂ ਸ਼ਾਦੀ.com ਚਲਾਇਆ ਸੀ ਕਿ ਮੈਂ ਜ਼ਿੰਦਗੀ ਆਦੀ ਬਰਬਾਦ ਕਰਨੀ ਆ ਚਾਹੇ ਕੁੜੀ ਚੰਗੀ ਮਿਲੇ ਚਾਹੇ ਮਾੜੀ ਮਿਲੇ ਬਸ ਸਿਰਫ ਇੱਕ ਵਿਆਹ ਕਰਾਣਾ ਆਦੀ ਲਾਈਫ ਬਰਬਾਦ ਕਰਨੀ ਆ ਕਿ ਕਹਿ ਲਓ ਕਿ ਜਿਹੜੀ ਸਟੇਜ ਤੇ ਕੁੜੀ ਨੱਚਦੀ ਹੁੰਦੀ ਹੈ ਨਾ ਚਾਹੇ ਜਾ ਕੇ ਰੋ ਕੋਠਿਆਂ ਤੇ ਹੁੰਦੀ ਆ ਚਾਹੇ ਉਹ ਮਿਲ ਜੇ ਮੈਨੂੰ ਪਰ ਪਰ ਮੈਨੂੰ ਪੋਲੇਨਾ ਦੀ ਇੰਨੀ ਕ ਮਹਿਰ ਨਹੀਂ ਨਾ ਮੇਰੇ ਤੇ ਮੈਨੂੰ ਇਹ ਇਨਸਾਨ ਐਦਾ ਨਾ ਮਿਲਿਆ ਨਾ ਜੀ ਮੈਂ ਇਹਨਾਂ ਤੋਂ ਜਾਣ ਵਾਰ ਸਕਦਾ ਹਾਂ ਕੁੱਦ ਮੇਰੇ ਪੇਰੈਂਟਸ ਵੀ ਬਹੁਤ ਚੰਗਾ ਇਨਸਾਨ ਮਿਲਿਆ ਮੈਨੂੰ ਤੁਹਾਡੇ ਮਨ ਚ ਆਇਆ ਸੀਗੇ ਜਦੋਂ ਤੁਸੀਂ ਇੱਕ ਦੂਜੇ ਨੂੰ ਦੇਖਿਆ ਜਿਹੜੇ ਤਵੇ ਐਡਾ ਲੰਮਾ ਨਾ ਹੋ ਕੀ ਕਰਨ ਇਹ ਤਾਂ ਖੁਸ਼ ਹੋਏ ਹੋ ਨੇ ਹੈ ਨਹੀਂ ਵੀ ਹੁਣ ਨਾ ਹੀ ਨਾ ਕਰਦੇ ਕਦੇ ਕਈ ਹੁੰਦਾ ਹੈ ਕਿ ਹਾਂ ਜਰੂਰ ਕਿ ਸਾਡੇ ਮੈਂ ਕਈ ਇਹਨੂੰ ਕੀਤਾ ਸੀਗਾ ਕਈਆਂ ਨੇ ਮਨਾ ਕੀਤਾ ਸੀ ਹਾਈਡਰ ਕੋਲ ਕਈ ਮਨਵੇ ਕਰਦੀ ਸੀਗਾ ਹੂੰ ਸੀਗਾ ਥੋੜਾ ਜਿਹਾ ਬਟ ਉਸ ਤੋਂ ਬਾਅਦ ਨਹੀਂ ਸੀਗਾ ਜੋ ਐ ਮਿਲੇ ਸੀਗਾ ਇੰਨਾ ਮੈਂ ਕੁਝ ਦਿਮਾਗ ਦੇ ਸੋਚਿਆ ਨਹੀਂ ਸੀ ਕਿ ਹਾਂ ਕਰੋਗੇ ਨਾ ਕਰੋਗੇ ਕੋਈ ਪਰੇਸ਼ਾਨੀ ਨਹੀਂ ਸੀ ਕਿ ਨਾ ਵੀ ਕਰਦੇ ਤਾਂ ਵੀ ਕੋਈ ਦਿੱਕਤ ਨਹੀਂ ਸੀ ਇਹ ਇੰਨਾ ਨੂੰ ਸ਼ਰਮ ਨੂੰ ਹੋ ਗਿਆ ਦੱਸੋ ਕਿ ਜਦ ਆਪਾਂ ਮੰਦਰ ਚ ਮਿਲੇ ਸੀ ਤੁਸੀਂ ਮੈਨੂੰ ਦੱਸਿਆ ਸੀ ਕੀ ਹਾਈਟ ਦੀ ਪ੍ਰੋਬਲਮ ਤਾਂ ਨਹੀਂ ਤੁਹਾਨੂੰ ਤੁਸੀਂ ਮੈਨੂੰ ਪੁੱਛਿਆ ਸੀ ਨਾ ਹਾਂਜੀ ਮੈਂ ਜਰੂਰ ਪੁੱਛਿਆ ਸੀ ਇਹਨਾਂ ਨੂੰ ਕੀ ਹਾਈਟ ਦੀ ਤੁਹਾਨੂੰ ਪ੍ਰੋਬਲਮ ਤਾਂ ਨਹੀਂ ਇਹਨਾਂ ਨੇ ਬੋਲਿਆ ਸੀ ਕਿ ਹਾਈਟ ਦੀ ਕੋਈ ਨਿਕਲ ਨਹੀਂ ਤੇਰੇ ਅੰਗ ਪੈਰ ਚੱਲਦੇ ਆਗੇ ਆ ਮੈਂ ਬਹੁਤ ਹੈ ਮੈਨੂੰ ਜਰੂਰ ਸੀਗਾ ਕਿ ਹਾਂ ਹਾਈਟ ਅਕੋਰਡਿੰਗ ਕਾਈ ਸੀ ਸਾਰਨ ਹੁੰਦੀ ਹੈ ਅੱਜ ਕੱਲ੍ਹ ਦਿੱਕਤ ਕੋਈ ਬੋਲਦਾ ਕਿ ਇਹ ਨਹੀਂ ਛੋਟੀ ਹਾਈਟ ਕਾ ਤੋ ਕਿਉਂ ਲਈਏ ਇੰਡਾ ਲੰਬਾ ਮੁੰਡਾ ਹੈਗਾ ਸਾਦੋ ਲਈਏ ਪਰ ਛੋਟੀ ਵੀ ਕੀ ਤੁਰਦੇ ਤੁਰਦੇ ਚੰਗਾ ਨਾ ਕਈ ਵੇ ਪੈਰਸ ਨੂੰ ਫੀਲ ਹੁੰਦਾ ਕਿ ਹਾਂ ਵੀ ਇੰਨੀ ਛੋਟੇ ਹੈਂਡ ਦੀ ਕੁੜੀ ਆਪਾਂ ਕਾਹਤ ਲੋਂਗੇ ਕੋਈ ਰਿਸ਼ਤੇਦਾਰ ਬੋਲੂਗਾ ਕੋਈ ਆਣ ਗਵਾਂਡ ਬੋਲੂਗਾ। ਕੋਈ ਕਰਮ ਸਿਨਾਂ। ਤੁਹਾਡੇ ਰਿਸ਼ਤੇਦਾਰ ਨੇ ਤਾਂ ਨਿੱਕੇ ਹਾਂ ਕਰੇ। ਕਹੀ ਜਾਂ ਜੀ। ਕਹੀ ਜਾਂ। ਆਪਾਂ ਕੋਈ ਪ੍ਰੋਬਲਮ ਨਹੀਂ। ਉਹਨਾਂ ਦਾ ਕੰਮ ਆ ਸਿਰਫ ਬੋਲਣਾ। ਆਪਾਂ ਆਪਣਾ ਕੰਮ ਆ ਜੀ ਕਰਮ ਕਰਨਾ। ਆਪਾਂ ਗਾਂ ਵਧਣਾ। ਜਿਨ੍ਹਾਂ ਨੇ ਬੋਲਣਾ ਉਹਨਾਂ ਨੇ ਤਾਂ ਬੋਲਣਾ ਹੀ ਆ ਉਹ ਬੋਲਣ ਜੋਗੇ ਆ ਜੀ। ਉਹ ਬੋਲਣਗੇ ਹੀ। ਮੈਨੂੰ ਕੋਈ ਪ੍ਰੋਬਲਮ ਨਹੀਂ। ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਰਾਜ ਰਾਦੇ ਜੀ જય ਸ਼ੰਕਰ ਜੁੜੇ ਰਹੋ ਬੋਕਲ ਜਗਮੀ ਚੈਨਲ ਦੇ ਨਾਲ ਬਹੁਤ ਬਹੁਤ ਧੰਨਵਾਦ